അഞ്ചാ സഞ്ജന <chillin> ये बात कर नहीं ये 200 रुपए इधर लाओ ਚਿਆਲੇ ਉੱਤੇ ਆਈਆਂ ਚਲੋ ਚਾਹ ਨਹੀਂ ਤੇ ਰੱਖੋ ਨਾ ਇਹ ਪਰਮੇ ਨਹੀਂ ਆਇਦਰ ਵੀ ਰੱਖੋ ਬੱਚਾਲੇ ਉਹਨਾਂ ਉੱਤਾਰੀਆਂ ਬਾਹ ਇਹ ਕਿਉਂ ਦੇ ਰੋਹੀ ਟੱਕਣ ਲੱਗੇ ਮੈਂ ਟੱਕਰ ਗਈ ਆ ਵੀ ਕਿਹੜਾ ਆਪਾਂ ਕੱਢ ਦਿੰਦੇ ਹੋ ਚਾਹ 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 ਅਪਨ ਕਰਕੇ ਕਰ ਲੋ ਅੱਗੇ ਵੀ ਨਹੀਂ

यार एंड याला यार के बोलूं अच्छा सही है कमेंट डालो कुछ वादा था साल 60 के बाद पति को सुन लो और के सुन रहा है कुछ बोल दे शायद बात تو انڈو دے تے راک رہی اے تے ای دے وچ ایے لگے تے کون اے چوں جتھ کمایا تے زیادہ نہیں سارا بنانا اے اگے کون اے روڈی پانچویں کیا नव बना आहो ਦੇ ਕਰਕੇ ਹੀ ਆਪਾਂ ਸਾਰੇ ਆਹਤਾ ਠਾਕਰੀ ਦੇਵੀ ਜੀ ਜਿਹੜੇ ਇੱਕ ਬੜੀ ਲੰਮੀ ਉਮਰ ਪੂਰੀ ਕਰਕੇ ਗਏ ਆ ਇੱਕ ਸਦੀ ਦੇ ਉੱਪਰ ਮੈਨੂੰ ਪਤਾ ਲੱਗੇ 112 ਸਾਲ ਉਹਨਾਂ ਦੀ ਉਮਰ ਸੀ ਭਾਰਤ ਜਿੰਨੀ ਮਰਜ਼ੀ ਉਮਰ ਹੋਵੇ ਜੀ ਮਾਂ ਪਿਓ ਦੀ ਤਾਂ ਸਦਾ ਹੀ ਲੋੜ ਰਹਿੰਦੀ ਜੀ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਜੰਮ ਕੇ ਬੰਦਾ ਜੀਵਾਨ ਹੁੰਦਾ ਪ੍ਰਮਾਤਮਾ ਕਰੇ ਪਈ ਨਾ ਪਰਿਵਾਰ ਨੂੰ ਪਾਣਾ ਮਨੰਤਾ ਬਲਵਕਸ਼ੀ ਮਾਤਾ ਜੀ ਦੇ ਦਿਸੇ ਦੱਸੇ ਨੇ ਦਸ਼ਾ ਨਿਰਦੇਸ਼ ਤੇ ਚਰਨਾ ਤੇ ਮਾਤਾ ਜੀ ਨੂੰ ਆਪਣੇ ਚਰਨਾ ਵਿੱਚ ਪਾਉਣਾ ਠੀਕ ਹੈ ਜੀ ਧੰਨਵਾਦ ਅੱਜ ਮਾਈਕ ਆ ਜੂਗਾ ਥੋੜਾ ਕਾ ਕਰਦਾ ਫਿਰ ਆ ਜੂ ਹਾਂਜੀ ਸਰ ਕਿਰਨ ਜੀ ਅੱਜ ਆਪਣਾ ਰਮੇਸ਼ ਘਾਬਾ ਆਈ ਦੀ ਮਾਤਾ ਜੀ ਦਾ ਧਿਆਨ ਤੋਂ ਉਸ ਵਾਰ ਤੁਸੀਂ ਕੀ ਕਹਿਣਾ ਚਾਹੋਗੇ ਜੀ ਹਾਂ ਬਾਪਾ ਜੀ ਸਾਡੇ ਵੱਡੇ ਹਾਂਜੀ ਸਰ ਜਿਹੜਾ ਕਿ ਅੱਜ ਆਪਣਾ ਰਮੇਸ਼ ਘਾਬਾ ਜੀ ਦੀ ਮਾਤਾ ਜੀ ਦਾ ਧਿਆਨ ਤੋਂ ਉਸ ਵਾਰ ਤੁਸੀਂ ਕੀ ਕਹਿਣਾ ਚਾਹੋਗੇ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਠਾਕਰੀ ਦੇਵੀ ਜੀ ਗਾਪਾ ਧਰਮ ਪਤਨੀ ਸਵਰਗਵਾਸੀ ਸ਼ੋਭਾ ਰਾਮ ਗਾਪਾ ਜੀ ਉਹ ਸਾਡੇ ਪੱਤਰਕਾਰ ਯੂਨੀਅਨ ਦੇ ਪ੍ਰਧਾਨ ਪ੍ਰੈਸ ਐਸੋਸੀਏਸ਼ਨ ਪੰਜਾਬ ਦੇ ਬਲਾਕ ਕੋੜਕਪੁਰਾ ਦੇ ਪ੍ਰਧਾਨ ਰਮੇਸ਼ ਗਾਪਾ ਜੀ ਦੇ ਮਾਤਾ ਸਨ ਤੇ ਤਜਿੰਦਰ ਗਾਪਾ ਜਿਨ੍ਹਾਂ ਨੂੰ ਆਪਾਂ ਰਿੰਪਾ ਵੀ ਕਹਿ ਦਿੰਨੇ ਉਹਨਾਂ ਦੇ ਦਾਦੀ ਜੀ ਸਨ 112 ਸਾਲ ਦੀ ਉਮਰ ਤੰਦ ਤੰਦਰੁਸਤੀ ਵਾਲਾ ਜੀਵਨ ਦੇਉ ਕਿ ਉਹ ਬੇਸ਼ੱਕ ਪਿਛਲੇ 2 ਸਾਲ ਉਹਨਾਂ ਨੂੰ ਅਧਰੰਗ ਦੀ ਸ਼ਿਕਾਇਤ ਹੋ ਗਈ ਸੀ ਪਰ ਉਸ ਤੋਂ ਪਹਿਲਾਂ ਉਹਨਾਂ ਨੇ ਤੰਦਰੁਸਤੀ ਵਾਲਾ ਜੀਵਨ ਜਿਉਇਆ 112 ਸਾਲ ਦੀ ਉਮਰ ਮੂੰਹ ਨਾਲ ਕਹਿਣੀ ਸੋਖੀ ਹੈ ਇਸ ਤੋਂ ਸਾਨੂੰ ਪ੍ਰੇਰਨਾ ਲੈਣ ਦੀ ਲੋੜ ਹੈ ਜੇਕਰ ਸਾਡੇ ਸੰਤੁਲਨ ਖਰਾਕ ਹੋ ਗਈ ਤਾਂ ਅਸੀਂ ਇਸ ਤਰ੍ਹਾਂ ਦਾ ਜੀਵਨ ਬਤੀਤ ਕਰ ਸਕਦੇ ਹਾਂ ਤੰਦਰੁਸਤੀ ਵਾਲਾ ਸੋ ਅਸੀਂ ਪ੍ਰੈਸ ਐਸੋਸੀਏਸ਼ਨ ਪੰਜਾਬ ਵੱਲੋਂ ਤੇ ਮੈਂ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਦਾ ਚੇਅਰਮੈਨ ਹੋਣ ਦੇ ਨਾਤੇ ਪਰਮਾਤਮਾ ਦੇ ਅੱਗੇ ਦੁਆ ਕਰਦਾ ਕਿ ਪਰਮਾਤਮਾ ਨੂੰ ਆਪਣੇ ਚਰਨਾਂ 'ਚ ਮਾਸ ਬਖਸ਼ੇ ਤੇ ਮਗਰ ਗਾਪਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇ। ਠੀਕ ਹੈ ਜੀ ਧੰਨ।